ਲੋ ਜੀ, ਸੋਹਣੀ ਸਵੇਰ ਹੋ ਚੁੱਕੀ ਹੈ ਤੇ ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਤਾਂ ਨੇਹਾ, ਕੀ ਹਾਲ ਚਾਲ ਨੇ ਫਿਰ?
ਬਸ ਵਧੀਆ ਨੇ, ਤੁਸੀਂ ਆਪਣੇ ਸੁਣਾਓ?
ਬਹੁਤ ਵਧੀਆ। ਹੋਰ ਫਿਰ ਸੋਹਣੀ ਸਵੇਰ ਹੋ ਚੁੱਕੀ ਹੈ ਤੇ ਤੁਹਾਡੀ ਸਵੇਰ ਕਿਵੇਂ ਦੀ ਰਹੀ?
ਮੇਰੀ ਸਵੇਰ ਅੱਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋਈ ਹੈ ਤੇ ਆਸ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਦੀ ਵੀ ਜਿਹੜੀ ਸਵੇਰ ਹੈ ਉਹ ਚੰਗੇ ਤਰੀਕੇ ਦੇ ਨਾਲ ਹੋਈ ਹੋਏਗੀ।
ਜੀ ਜੀ।
ਪਰ ਹੀ ਨਾ ਆਪਾਂ ਸਭ ਤੋਂ ਪਹਿਲਾਂ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਰੱਬ ਦੇ ਨਾਮ ਦੇ ਨਾਲ, ਆਪਣੀ ਜ਼ਿੰਦਗੀ ਦੇ ਵਿੱਚ ਚੰਗੀਆਂ ਚੀਜ਼ਾਂ ਲਿਆਉਣੀਆਂ ਪੈਣਗੀਆਂ, ਫਿਰ ਫਿਰ ਹੀ ਜਿਹੜੇ ਦਿਨ ਨੇ ਉਹ ਖੂਬਸੂਰਤ ਬਣਦੇ ਨੇ।
ਜੀ
ਤੇ ਖਾਸ ਕਰਕੇ ਜਦ ਅਸੀਂ ਦਿਨ ਦੀ ਸ਼ੁਰੂਆਤ ਦੇ ਵਿੱਚ ਹੀ ਰੱਬ ਦਾ ਨਾਮ ਲੈ ਲੈਂਦੇ ਹਾਂ ਤੇ ਸਾਡਾ ਪੂਰਾ ਦਿਨ ਬਹੁਤ ਚੰਗਾ ਜਾਂਦਾ ਹੈ। ਤੇ ਇੱਕ ਇਹ ਬਹੁਤ ਜ਼ਰੂਰੀ ਗੱਲ ਵੀ ਹੈ ਕਿ ਸਾਨੂੰ ਸਵੇਰੇ ਉੱਠ ਕੇ ਰੋਜ਼ਾਨਾ ਰੱਬ ਦਾ ਨਾਮ ਲੈਣਾ ਹੀ ਚਾਹੀਦਾ ਹੈ।
ਜੀ ਬਿਲਕੁਲ ਨੇਹਾ, ਰੱਬ ਦਾ ਨਾਮ ਅਸੀਂ ਲੈਂਦੇ ਹਾਂ ਸਿਰਫ ਆਪਣੇ ਸਕੂਨ ਲਈ, ਕਿਉਂਕਿ ਜੇਕਰ ਤੁਸੀਂ ਰੱਬ ਦਾ ਨਾਮ ਲੈਂਦੇ ਹੋ ਨਾ, ਰੱਬ ਨੂੰ ਯਾਦ ਰੱਖਦੇ ਹੋ ਹਨਾ, ਤਾਂ ਰੱਬ ਵੀ ਜਿਹੜਾ ਹੈ ਉਹ ਤੁਹਾਨੂੰ ਹਮੇਸ਼ਾ ਯਾਦ ਰੱਖਦਾ ਹੈ ਤੇ ਇੱਕ ਵੱਖਰਾ ਹੀ ਸਕੂਨ ਜਿਹੜਾ ਉਹ ਮਿਲਦਾ ਹੈ ਜਦੋਂ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਰੱਬ ਦੇ ਨਾਮ ਦੇ ਨਾਲ ਕਰਦੇ ਹਾਂ ਹਨਾ, ਰੱਬ ਦੇ ਘਰ ਦੇ ਦਰਸ਼ਨ ਕਰ ਲੈਂਦੇ ਹਾਂ। ਤਾਂ ਫਿਰ ਕਿਉਂ ਨਾ ਹੁਣ ਰੱਬ ਦੇ ਨਾਮ ਦੇ ਨਾਲ ਅਸੀਂ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ ਤੇ ਇੱਕ ਚੰਗਾ ਜਿਹਾ ਵਿਚਾਰ ਵੀ ਹੋ
ਜੀ ਹਾਂ ਹੀ ਨਾ, ਹੁਣ ਸਮਾਂ ਆ ਗਿਆ ਇੱਕ ਚੰਗਾ ਜਿਹਾ ਵਿਚਾਰ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦਾ ਤੇ ਅੱਜ ਗੱਲ ਕਰਾਂਗੇ ਸਮੇਂ ਦੀ। ਸਮਾਂ ਜਿਹੜਾ ਕਿ ਕਦੇ ਵੀ ਕਿਸੇ ਦੇ ਲਈ ਰੁਕਦਾ ਨਹੀਂ, ਕਦੇ ਕਿਸੇ ਨੂੰ ਨਜ਼ਰ ਨਹੀਂ ਆਉਂਦਾ, ਪਰ ਹਾਂ ਇਹ ਜ਼ਰੂਰ ਹੈ ਕਿ ਜਿਹੜਾ ਇਹ ਸਮਾਂ ਹੈ ਨਾ ਉਹ ਬਹੁਤ ਕੁਝ ਸਾਨੂੰ ਦਿਖਾ ਜਾਂਦਾ ਹੈ।
ਜੀ।
ਕਈਆਂ ਦੀ ਅੰਦਰਲੀ ਸੱਚਾਈ ਸਾਨੂੰ ਦਿਖਾ ਜਾਂਦਾ ਹੈ, ਸਾਡੇ ਲਈ ਕਿਸੇ ਦਾ ਪ੍ਰੇਮ, ਸਾਡੇ ਲਈ ਕਿਸੇ ਦੀ ਨਫ਼ਰਤ, ਇਹ ਸਾਰੀਆਂ ਚੀਜ਼ਾਂ ਸਾਨੂੰ ਸਮਾਂ ਹੀ ਦਿਖਾਉਂਦਾ ਹੈ।
ਹੂੰ
ਚੰਗੇ ਮਾੜੇ ਦੀ ਸਮਝ ਸਮੇਂ ਦੇ ਨਾਲ ਹਰ ਇੱਕ ਬੰਦੇ ਨੂੰ ਆ ਜਾਂਦੀ ਹੈ। ਤੇ ਉਹੀ ਗੱਲ ਆਉਂਦੀ ਹੈ ਹੀ ਨਾ ਕਿ ਇਹ ਨਜ਼ਰ ਤਾਂ ਨਹੀਂ ਆਉਂਦਾ ਪਰ ਦਿਖਾਉਂਦਾ ਬਹੁਤ ਕੁਝ ਹੈ।
ਬਿਲਕੁਲ ਬਿਲਕੁਲ, ਸਮਾਂ ਜੋ ਹੈ ਉਹ ਦਿਖਾਈ ਤਾਂ ਨਹੀਂ ਦਿੰਦਾ ਪਰ ਦਿਖਾ ਜ਼ਰੂਰ ਬਹੁਤ ਕੁਝ ਦਿੰਦਾ ਹੈ ਹਨਾ, ਕਿਉਂਕਿ ਸਮੇਂ ਦੇ ਨਾਲ ਸਭ ਕੁਝ ਬਦਲਦਾ ਰਹਿੰਦਾ ਹੈ ਤੇ ਸਮਾਂ ਹੀ ਸਾਨੂੰ ਸਭ ਕੁਝ ਦਿਖਾਉਂਦਾ ਹੈ। ਹੌਲੀ ਹੌਲੀ ਅਸੀਂ ਸਮੇਂ ਦੇ ਨਾਲ ਢਲਣ ਦੀ ਕੋਸ਼ਿਸ਼ ਕਰਦੇ ਹਾਂ ਹਨਾ। ਹੁਣ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਉਤਾ ਉਤਰਾਅ ਚੜ੍ਹਾਅ ਜਿਹੜੇ ਨੇ ਉਹ ਆਉਂਦੇ ਨੇ ਤੇ ਪਰ ਉਹ ਸਮੇਂ ਦੇ ਨਾਲ ਨਾਲ ਸਭ ਕੁਝ ਸਹੀ ਵੀ ਹੋ ਜਾਂਦਾ ਹੈ।
ਜੀ ਬਿਲਕੁਲ, ਉਤਾਰ ਚੜਾਵ ਜਿਹੜੇ ਨੇ ਉਹ ਜ਼ਿੰਦਗੀ ਦੇ ਵਿੱਚ ਆਉਂਦੇ ਹੀ ਰਹਿੰਦੇ ਨੇ। ਕੋਈ ਵੀ ਇਨਸਾਨ ਇਸ ਦੁਨੀਆ ਤੇ ਅਜਿਹਾ ਨਹੀਂ ਹੈਗਾ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਕੱਲਾ ਸੁੱਖ ਹੀ ਦੇਖਿਆ ਹੋਵੇ ਜਾਂ ਕਿਸੇ ਨੇ ਕੱਲਾ ਦੁੱਖ ਹੀ ਦੇਖਿਆ ਹੋਵੇ। ਦੁੱਖ ਵੀ ਜ਼ਿੰਦਗੀ ਦਾ ਹੀ ਇੱਕ ਤਰੀਕਾ ਹੈ ਜੀਣ ਦਾ। ਜ਼ਿੰਦਗੀ ਦੇ ਵਿੱਚ ਦੁੱਖ ਜ਼ਰੂਰ ਆਉਂਦਾ ਹੈ ਤੇ ਦੂਸਰੇ ਪਾਸੇ ਸੁੱਖ ਵੀ ਜ਼ਿੰਦਗੀ ਦੇ ਵਿੱਚ ਜ਼ਰੂਰ ਆਉਂਦਾ ਹੈ। ਤੇ ਕਦੇ ਵੀ ਨਾ ਸਾਨੂੰ ਹੀ ਨਾ ਇਹਨਾਂ ਉਤਾਰ ਚੜਾਵਾਂ ਦੇ ਨਾਲ ਨਾ ਡਰਨਾ ਨਹੀਂ ਚਾਹੀਦਾ, ਕਿਉਂਕਿ ਅੱਜ ਜੇ ਸਾਡੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਈ ਹੈ ਤੇ ਕੱਲ੍ਹ ਨੂੰ ਉਸ ਮੁਸ਼ਕਲ ਦਾ ਹੱਲ ਵੀ ਨਿਕਲੇਗਾ। ਜੇ ਅੱਜ ਅਸੀਂ ਸੁਖੀ ਹਾਂ, ਕੱਲ੍ਹ ਨੂੰ ਹੋ ਸਕਦਾ ਕਿ ਸਾਡੇ ਤੇ ਕੋਈ ਦੁੱਖ ਵੀ ਆਵੇ ਤੇ ਸਾਨੂੰ ਆਪਣੀਆਂ ਦੁੱਖ ਤਕਲੀਫਾਂ ਦੇ ਨਾਲ ਜਿਹੜਾ ਸਾਹਮਣਾ ਉਹਨਾਂ ਦਾ ਜ਼ਰੂਰ ਕਰਨਾ ਚਾਹੀਦਾ ਹੈ।
ਬਿਲਕੁਲ
ਇਸ ਤੋਂ ਇਲਾਵਾ ਜਦ ਸਾਡਾ ਸੁੱਖ ਦਾ ਟਾਈਮ ਹੁੰਦਾ, ਸਾਡੇ ਤੇ ਚੰਗਾ ਸਮਾਂ ਆਇਆ ਹੁੰਦਾ ਹੈ, ਤੇ ਇਹ ਗੱਲ ਫਿਰ ਉੱਥੇ ਉਹੀ ਆ ਜਾਂਦੀ ਹੈ ਕਿ ਉਸ ਸਮੇਂ ਰੱਬ ਦਾ ਨਾਮ ਜ਼ਰੂਰ ਲੈਣਾ ਚਾਹੀਦਾ। ਕਈ ਵਾਰ ਨਾ ਅਜਿਹਾ ਹੁੰਦਾ ਹੈ ਕਿ ਦੁੱਖ ਦੇ ਸਮੇਂ ਨਾ ਲੋਕ ਰੱਬ ਦਾ ਨਾਮ ਲੈ ਲੈਂਦੇ ਨੇ ਤੇ ਸੁੱਖ ਦੇ ਸਮੇਂ ਕੋਈ ਵੀ ਰੱਬ ਨੂੰ ਨਹੀਂ ਯਾਦ ਕਰਦਾ, ਪਰ ਨਹੀਂ, ਸਾਨੂੰ ਹਮੇਸ਼ਾ ਸੁੱਖ ਦੁੱਖ ਹਰ ਪਲ ਦੇ ਵਿੱਚ ਰੱਬ ਨੂੰ ਤੇ ਯਾਦ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇੱਕ ਇਕੱਲਾ ਉਹੀ ਹੈ ਜਿਹੜਾ ਸਾਨੂੰ ਕਦੇ ਵੀ ਸਾਡਾ ਸਮਾਂ ਦੇਖ ਕੇ ਨਹੀਂ ਛੱਡਦਾ।
ਬਿਲਕੁਲ
ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ, ਉਹ ਹਮੇਸ਼ਾ ਸਾਡੇ ਨਾਲ ਹੁੰਦਾ ਹੈ।
ਬਿਲਕੁਲ। ਤਾਂ ਅੰਤ ਸਮਾਂ ਭਾਵੇਂ ਤੁਹਾਡਾ ਮਾੜਾ ਹੈ ਭਾਵੇਂ ਤੁਹਾਡਾ ਚੰਗਾ ਹੈ, ਤੁਸੀਂ ਰੱਬ ਨੂੰ ਹਮੇਸ਼ਾ ਯਾਦ ਰੱਖੋ। ਤਾਂ ਨੇਹਾ, ਫਿਰ ਅੱਜ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਕਿਹੜੀ ਹੈਲਥ ਟਿਪ ਦੱਸੋਗੇ ਸਾਨੂੰ?
ਅੱਜ ਦੀ ਇੱਕ ਖਾਸ ਹੈਲਥ ਟਿਪ ਹੈ ਬੱਚਿਆਂ ਦੇ ਲਈ। ਬੱਚੇ ਜਦ ਦੰਦ ਕੱਢਦੇ ਨੇ ਨਾ, ਤੇ ਉਹਨਾਂ ਨੂੰ ਕਾਫੀ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਉਸ ਸਮੇਂ ਸਾਹਮਣਾ ਕਰਨਾ ਪੈਂਦਾ ਹੈ, ਤੇ ਮਾਵਾਂ ਨੂੰ ਵੀ ਨਾ ਆਪਣੇ ਬੱਚਿਆਂ ਨੂੰ ਦੇਖ ਕੇ ਫਿਰ ਤਕਲੀਫ ਹੁੰਦੀ ਹੈ ਕਿ ਹਾਏ ਸਾਡਾ ਬੱਚਾ ਦੁੱਖ ਦੇ ਵਿੱਚ ਹੈ।
ਬਿਲਕੁਲ ਬਿਲਕੁਲ
ਤੇ ਹੁਣ ਗੱਲ ਕਰਦੇ ਹਾਂ ਕਿ ਜਦ ਬੱਚਾ ਆਪਣੇ ਦੰਦ ਕੱਢਣੇ ਸ਼ੁਰੂ ਕਰਦਾ ਹੈ ਨਾ, ਤੇ ਉਸਦੇ ਮਸੂੜਿਆਂ ਦੇ ਉੱਤੇ ਜੇਕਰ ਅਸੀਂ ਤੁਲਸੀ ਦੇ ਪੱਤੇ ਜਿਹੜੇ ਹੁੰਦੇ ਨੇ ਉਹਨਾਂ ਦੇ ਉਹਨਾਂ ਨੂੰ ਪੀਸ ਕੇ ਉਹਦਾ ਜਿਹੜਾ ਰਸ ਨਿਕਲਦਾ ਨਾ, ਉਸ ਰਸ ਨੂੰ ਸ਼ਹਿਦ ਦੇ ਵਿੱਚ ਮਿਕਸ ਕਰ ਲਈਏ ਤੇ ਬਾਅਦ ਦੇ ਵਿੱਚ ਬੱਚਿਆਂ ਦੇ ਮਸੂੜਿਆਂ ਤੇ ਲਗਾਈਏ ਨਾ, ਤਾਂ ਕਾਫੀ ਆਰਾਮ ਬੱਚੇ ਨੂੰ ਉਸ ਚੀਜ਼ ਦੇ ਨਾਲ ਮਿਲਦਾ। ਇਸ ਤੋਂ ਇਲਾਵਾ ਜੇ ਅਸੀਂ ਮੱਖਣ ਤੇ ਸ਼ਹਿਦ ਇਹਨਾਂ ਦੋਵਾਂ ਨੂੰ ਮਿਲਾ ਕੇ ਵੀ ਜਿਹੜਾ ਬੱਚੇ ਦੇ ਮਸੂੜਿਆਂ ਤੇ ਲਗਾਈਏ ਤਾਂ ਤਦ ਵੀ ਬੇਹੱਦ ਆਰਾਮ ਮਿਲਦਾ ਹੈ। ਤੇ ਨਾਲ ਹੀ ਇਹ ਵੀ ਕਹਿੰਦੇ ਨੇ ਕਿ ਜਿਹੜੀਆਂ ਇਸ ਵੇਲੇ ਨਾ ਸਖਤ ਚੀਜ਼ਾਂ ਬੱਚੇ ਨੂੰ ਖਾਣ ਨੂੰ ਦੇਣੀਆਂ ਚਾਹੀਦੀਆਂ ਨੇ, ਜਿਵੇਂ ਕਿ ਰਸ ਹੋ ਗਿਆ ਜਾਂ ਫਿਰ ਗਾਜਰ ਹੋ ਗਈ, ਅਜਿਹੀਆਂ ਚੀਜ਼ਾਂ ਨਾ ਬੱਚੇ ਨੂੰ ਖਾਣੀਆਂ ਚਾਹੀਦੀਆਂ ਨੇ ਉਸ ਸਮੇਂ ਤੇ। ਤੇ ਇਸ ਦੇ ਨਾਲ ਇਹ ਵੀ ਦੱਸਦੇ ਨੇ ਕਿ ਅੰਗੂਰ ਦੇ ਜੂਸ ਦਾ ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ ਦਿਓ ਨਾ, ਤੇ ਬੱਚੇ ਦੀ ਜਿਹੜਾ ਉਹਨੂੰ ਤਕਲੀਫ ਹੋ ਰਹੀ ਹੁੰਦੀ ਹੈ ਨਾ, ਉਸ ਤੋਂ ਆਰਾਮ ਮਿਲ ਜਾਂਦਾ।
ਬਿਲਕੁਲ। ਨੇਹਾ, ਛੋਟਾ ਬੱਚਾ ਕਦੇ ਵੀ ਬੋਲ ਕੇ ਨਹੀਂ ਦੱਸ ਸਕਦਾ ਤੁਹਾਨੂੰ ਕਿ ਉਹਨੂੰ ਕੀ ਤਕਲੀਫ ਆ ਰਹੀ ਆ, ਤਾਂ ਮੈਨੂੰ ਲੱਗਦਾ ਹੈ ਕਿ ਸਿਰਫ ਮਾਵਾਂ ਹੀ ਸਮਝ ਸਕਦੀਆਂ ਨੇ ਆਖਿਰਕਾਰ ਬੱਚੇ ਸੇ ਗੁਜ਼ਰ ਕੀ ਰਹੀ ਹੋਵੇਗੀ। ਤਾਂ ਫਿਰ ਜਦੋਂ ਬੱਚੇ ਦੰਦ ਕੱਢਦੇ ਨੇ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ, ਚਿੜਚਿੜਾ ਹੋ ਜਾਂਦਾ ਬੱਚਾ, ਹੈ ਨਾ, ਫਿਰ ਰੋਂਦਾ ਰਹਿੰਦਾ ਤੇ ਉਹ ਬੋਲ ਕੇ ਤਾਂ ਦੱਸ ਨਹੀਂ ਸਕਦਾ ਕਿ ਮੈਨੂੰ ਹੁਣ ਇਹ ਪਰੇਸ਼ਾਨੀ ਆ ਤੇ ਮੈਨੂੰ ਇਹ ਪਰੇਸ਼ਾਨੀ ਆ।
ਜੀ
ਤਾਂ ਮੈਨੂੰ ਲੱਗਦਾ ਕਿ ਉਹਨਾਂ ਦੀਆਂ ਮਾਵਾਂ ਨੂੰ ਨਾ, ਜਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਜਿਹੜੇ ਘਰ ਦੇ ਨੇ, ਉਹਨਾਂ ਨੂੰ ਅਜਿਹਾ ਕਰ ਦੇਣਾ ਚਾਹੀਦਾ, ਕਿਉਂਕਿ ਜੇਕਰ ਇਹਦੇ ਨਾਲ ਤਕਲੀਫ ਘੱਟ ਹੁੰਦੀ ਹੈ ਤਾਂ ਇਹ ਤੋਂ ਵੱਧ ਨੁਸਖਾ ਮੈਨੂੰ ਲੱਗਦਾ ਕੋਈ ਹੋਰ ਹੋ ਹੀ ਨਹੀਂ ਸਕਦਾ।
ਜੀ ਬਿਲਕੁਲ। ਤੇ ਹੁਣ ਨਾ ਹੀ ਨਾ ਸਮਾਂ ਆ ਗਿਆ ਹੈ ਕਿ ਅਸੀਂ ਨਾ ਇੱਕ ਖਾਸ ਮੁੱਦੇ ਤੇ ਗੱਲ ਕਰੀਏ।
ਜੀ।
ਤੇ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਮੁੱਦਾ ਕਾਫੀ ਜ਼ਿਆਦਾ ਭਖਿਆ ਹੈ, ਉਹ ਮੁੱਦਾ ਹੈ ਕਿਸਾਨਾਂ ਦਾ।
ਜੀ।
ਸਾਡੇ ਦਰਸ਼ਕਾਂ ਨੂੰ ਵੀ ਇਹ ਜਾਣਕਾਰੀ ਜ਼ਰੂਰ ਹੋਵੇਗੀ ਕਿ ਕਿਸਾਨਾਂ ਦੇ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਹੂੰ ਜੀ
ਤੇ ਉਸ ਤੋਂ ਬਾਅਦ ਪੰਜਾਬ 'ਚ ਬਹੁਤ ਕੁਝ ਹੋਇਆ ਹੈ ਤੇ ਕਿਸਾਨਾਂ ਨੇ ਹੁਣ ਪੱਕਾ ਧਰਨਾ ਚੰਡੀਗੜ੍ਹ ਦੇ ਵਿੱਚ ਲਗਾ ਲਿਆ।
ਹਾਂਜੀ ਬਿਲਕੁਲ ਨੇਹਾ, ਸੰਗਰੂਰ ਦੇ ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ ਕੱਲ੍ਹ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਭਖ ਜਾਂਦਾ ਹੈ ਤੇ ਉਸ ਤੋਂ ਬਾਅਦ ਕਿਸਾਨ ਜਿਹੜੇ ਹੁੰਦੇ ਨੇ ਸੂਬੇ ਭਰ ਦੇ ਵਿੱਚੋਂ ਚੰਡੀਗੜ੍ਹ ਵੱਲ ਨੂੰ ਕੂਚ ਕਰਦੇ ਨੇ। ਹਾਲਾਂਕਿ ਜਿਹੜੀ ਪੁਲਿਸ ਫੋਰਸ ਹੈ ਉਹ ਥਾਂ ਥਾਂ ਤੇ ਤੈਨਾਤ ਕਰ ਦਿੱਤੀ ਗਈ, ਨਾਕੇਬੰਦੀ ਲਗਾਈ ਗਈ ਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਕਿਸਾਨਾਂ ਨੂੰ। ਜਿਹੜੇ ਵੀ ਆਪਣੇ ਪੰਜਾਬ ਤੋਂ ਕਿਸਾਨ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਸੀ ਜਾਂ ਚੰਡੀਗੜ੍ਹ ਵੱਲ ਨੂੰ ਰੁਖ ਕਰ ਰਹੇ ਸੀਗੇ ਤਾਂ ਉਹਨਾਂ ਨੂੰ ਰੋਕਿਆ ਗਿਆ। ਖੇਤਾਂ ਦੇ ਵਿੱਚ ਵੀ ਪੁਲਿਸ ਤੈਨਾਤ ਕੀਤੀ ਗਈ ਕਿ ਜਿਹੜੇ ਕੱਚੇ ਰਾਹ ਹੁੰਦੇ ਨੇ ਉਹਨਾਂ ਤੋਂ ਵੀ ਕੋਈ ਟਰੈਕਟਰ ਜਾਂ ਕਿਸਾਨ ਜਿਹੜਾ ਉਹ ਨਾ ਜਾ ਸਕੇ। ਤਾਂ ਬਹੁਤ ਸਾਰੀਆਂ ਕੋਸ਼ਿਸ਼ਾਂ ਪੁਲਿਸ ਨੇ ਆਪਣੇ ਵੱਲੋਂ ਕੀਤੀਆਂ ਕਿ ਉੱਥੇ ਭਾਰੀ ਇਕੱਠ ਨਾ ਕੀਤਾ ਜਾਵੇ। ਜਲ ਤੋਪਾਂ ਤਿਆਰ ਸੀਗੀਆਂ। ਹਾਲਾਂਕਿ ਕਈ ਦਿਨਾਂ ਤੋਂ ਧਰਨਾ ਜਾਰੀ ਹੈ ਤੇ ਲਾਠੀ ਚਾਰਜ ਵੀ ਹੋਇਆ, ਪਰ ਜਦੋਂ ਸੰਗਰੂਰ ਦੇ ਲੌਂਗੋਵਾਲ ਦੇ ਵਿੱਚ ਕੱਲ੍ਹ ਝੜਪ ਦੌਰਾਨ ਕਿਸਾਨ ਦੀ ਇੱਕ ਮੌਤ ਹੋ ਗਈ, ਹਾਲਾਂਕਿ ਉਹ ਪਹਿਲਾਂ ਜ਼ਖਮੀ ਹੋਇਆ ਸੀ ਪਰ ਬਾਅਦ ਦੇ ਵਿੱਚ ਉਸ ਦੀ ਮੌਤ ਦੀ ਖਬਰ ਆਈ, ਤਾਂ ਉਸ ਤੋਂ ਬਾਅਦ ਕਿਸਾਨ ਜਿਹੜੇ ਸੀ ਉਹ ਹੋਰ ਜ਼ਿਆਦਾ ਭੜਕ ਗਏ ਕਿ ਇੱਕ ਤਾਂ ਤੁਸੀਂ ਮੰਗਾਂ ਨਹੀਂ ਪੂਰੀਆਂ ਕਰ ਰਹੇ, ਉਸ ਤੋਂ ਬਾਅਦ ਤੁਸੀਂ ਲਾਠੀ ਚਾਰਜ ਵੀ ਸਾਡੇ ਤੇ ਕਰ ਰਹੇ ਹੋ ਤੇ ਫਿਰ ਸਾਡੇ ਜਿਹੜੇ ਕਿਸਾਨ ਨੇ ਉਹ ਜਹਾਨੋਂ ਤੁਰ ਰਹੇ ਨੇ, ਹਨਾ, ਤੁਹਾਡੇ ਕਰਕੇ। ਇਸ ਕਰਕੇ ਫਿਰ ਉਹਨਾਂ ਦੇ ਵੱਲੋਂ ਸੰਘਰਸ਼ ਜਿਹੜਾ ਸੀ ਉਹ ਤਿੱਖਾ ਕੀਤਾ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਜਾਂ ਸਰਕਾਰ ਸਾਡੇ ਨਾਲ ਗੱਲ ਨਹੀਂ ਕਰਦੀ, ਕਿਸੇ ਵੀ ਪੱਖੋਂ ਸਾਡਾ ਸਾਥ ਨਹੀਂ ਦਿੰਦੀ, ਤਾਂ ਫਿਰ ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਹੋਰ ਤਿੱਖਾ ਕਰਾਂਗੇ। ਜਿਸ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਵੱਲ ਨੂੰ ਰੁਖ ਕੀਤਾ ਗਿਆ ਤੇ ਉੱਥੇ ਹੁਣ ਪੱਕਾ ਧਰਨਾ ਜਿਹੜਾ ਉਹ ਉਹਨਾਂ ਦੇ ਵੱਲੋਂ ਲਗਾ ਲਿਆ ਗਿਆ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਸਰਕਾਰ ਕਦੋਂ ਹੁਣ ਕਿਸਾਨਾਂ ਦੀਆਂ ਮੰਗਾਂ ਮੰਨਦੀ ਹੈ, ਕਿਉਂਕਿ ਉੱਥੇ ਮਾਹੌਲ ਹੋਰ ਵੀ ਜ਼ਿਆਦਾ ਭਖਿਆ ਹੋਇਆ ਹੈ। ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਆਪਣੇ ਤੌਰ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਤਰੀਕੇ ਸਰਕਾਰ ਸਾਡੀ ਮੰਗਾਂ ਜਿਹੜੀ ਉਹ ਮੰਨ ਲਵੇ, ਕਿਉਂਕਿ ਹੜ੍ਹ ਦੌਰਾਨ ਸਾਰਿਆਂ ਨੂੰ ਪਤਾ ਹੈ ਕਿ ਕਿੰਨਾ ਜ਼ਿਆਦਾ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਨੁਕਸਾਨੀਆਂ ਗਈਆਂ, ਹਨਾ, ਉਹਨਾਂ ਨੇ ਹੁਣੇ-ਹੁਣੇ ਝੋਨਾ ਲਾਇਆ ਸੀਗਾ, ਉਹ ਸਾਰਾ ਡੁੱਬ ਗਿਆ, ਸਭ ਕੁਝ ਖਰਾਬ ਹੋ ਗਿਆ।
ਜੀ
ਤਾਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਪੰਜਾਬ ਸਰਕਾਰ ਨੇ ਕਹੀ ਸੀ, ਪਰ ਹੁਣ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ ਪੰਜਾਬ ਸਰਕਾਰ। ਇਸ ਕਰਕੇ ਕਿਸਾਨ ਹੁਣ ਕਾਫੀ ਜ਼ਿਆਦਾ ਆਪਣਾ ਸੰਘਰਸ਼ ਤਿੱਖਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ।
ਜੀ ਹਾਂ, ਤੇ ਕਿਸਾਨ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਹੋਰ ਸੂਬਿਆਂ ਦੇ ਵਿੱਚ ਜਾ ਕੇ ਰੈਲੀਆਂ ਕੱਢਣ ਦੀ ਪਈ ਹੈ, ਪਰ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਜਿਹੜੇ ਪੰਜਾਬ ਦੇ ਲੋਕ ਪਰੇਸ਼ਾਨ ਨੇ, ਹੜ੍ਹ ਪੀੜਤ ਨੇ, ਜਿਨ੍ਹਾਂ ਨੇ ਇਸ ਹੜ੍ਹਾਂ ਦੇ ਵਿੱਚ ਬਹੁਤ ਕੁਝ ਆਪਣਾ ਗਵਾ ਦਿੱਤਾ ਹੈ, ਇੱਥੇ ਤੱਕ ਕਿ ਆਪਣੇ ਪਰਿਵਾਰ ਦੇ ਜੀਅ ਵੀ ਗਵਾ ਦਿੱਤੇ ਨੇ, ਪਸ਼ੂਆਂ ਦੀ ਮੌਤ ਹੋ ਗਈ ਹੈ, ਘਰ ਜਿਹੜੇ ਟੁੱਟ ਗਏ ਨੇ, ਵਹਿ ਗਏ ਨੇ ਪਾਣੀ ਦੇ ਵਿੱਚ, ਉਹਨਾਂ ਨੂੰ ਮੁਆਵਜ਼ਾ ਦੇਣ ਦੀ ਬਜਾਏ ਜਿਹੜੇ ਭਗਵੰਤ ਮਾਨ ਹੁਣੀ ਹੈ ਉਹਨਾਂ ਦੇ ਵੱਲੋਂ ਹੋਰ ਸੂਬਿਆਂ ਦੇ ਵਿੱਚ ਜਾ ਕੇ ਆਪਣੀ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਜਾ ਰਿਹਾ।
ਬਿਲਕੁਲ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਿਰਕਾਰ ਬਣਦਾ ਕੀ ਹੈ ਕਿਸਾਨਾਂ ਦਾ, ਕਿਉਂਕਿ ਧਰਨਾ ਉਹਨਾਂ ਦੇ ਵੱਲੋਂ ਲਗਾ ਲਿਆ ਗਿਆ, ਹੁਣ ਪੱਕਾ ਮੋਰਚਾ ਇਸ ਨੂੰ ਆਪਾਂ ਕਹਿ ਸਕਦੇ ਹਾਂ। ਉਹਨਾਂ ਦੇ ਵੱਲੋਂ ਹੁਣ ਉੱਥੇ ਧਰਨਾ ਤਾਂ ਲਗਾ ਲਿਆ ਗਿਆ, ਪਰ ਹੁਣ ਸਰਕਾਰ ਕੀ ਉਹਨਾਂ ਦੀ ਮੰਗਾਂ ਮੰਨਦੀ ਹੈ ਜਾਂ ਨਹੀਂ, ਆਉਣ ਵਾਲਾ ਸਮਾਂ ਦੱਸੇਗਾ। ਤਾਂ ਨੇਹਾ, ਗੁਰਦਾਸਪੁਰ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ। ਹਾਲ ਹੀ ਦੇ ਵਿੱਚ ਗੁਰਦਾਸਪੁਰ ਦੇ ਧਾਰੀਵਾਲ ਦੀ ਇਹ ਖਬਰ ਹੈ, ਜਿੱਥੇ ਗਿਆਰ੍ਹਵੀਂ ਦੇ ਵਿੱਚ ਇੱਕ ਨਾਬਾਲਗ ਲੜਕੀ ਪੜ੍ਹਦੀ ਸੀ ਤੇ ਨੌਵੀਂ ਦੇ ਵਿੱਚ ਇੱਕ ਨਾਬਾਲਗ ਲੜਕਾ ਪੜ੍ਹਦਾ ਸੀ। ਨੌਵੀਂ ਦੇ ਵਿੱਚ ਪੜ੍ਹਦੇ ਇਸ ਲੜਕੇ ਨੇ ਗਿਆਰ੍ਹਵੀਂ ਦੇ ਵਿੱਚ ਪੜ੍ਹਦੀ ਲੜਕੀ ਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਲੜਕੀ ਡਰ ਗਈ, ਕਾਫੀ ਜ਼ਿਆਦਾ ਭੋਲੀ ਸੀ, ਸਿੱਧੀ ਸਾਦੀ ਸੀ, ਉਸਨੇ ਕਿਸੇ ਦੇ ਨਾਲ ਕੋਈ ਗੱਲ ਨਹੀਂ ਕੀਤੀ, ਪਰ ਬਾਅਦ ਦੇ ਵਿੱਚ ਉਸਨੇ ਆਪਣੇ ਅਧਿਆਪਕਾਂ ਦੇ ਨਾਲ ਗੱਲ ਕੀਤੀ ਅਤੇ ਫਿਰ ਅਧਿਆਪਕਾਂ ਨੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਸੱਦਿਆ, ਫਿਰ ਉਹਨਾਂ ਨੇ ਸਾਰੀ ਗੱਲ ਦੱਸੀ, ਸਾਰੀ ਗੱਲ ਹੁੰਦੀ ਹੈ ਤੇ ਫਿਰ ਉਹ ਥਾਣੇ ਜਾਂਦੇ ਨੇ, ਫਿਰ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਹੁਣ ਉਸ ਨੌਜਵਾਨ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੁਣ ਉਸਦੀ ਉਮਰ ਨੂੰ ਦੇਖਦਿਆਂ ਹੋਇਆ ਹਾਲਾਂਕਿ ਉਹਨੂੰ ਆਬਜ਼ਰਵੇਸ਼ਨ ਹੋਮ ਭੇਜ ਦਿੱਤਾ ਗਿਆ, ਕਿਉਂਕਿ ਉਸਦੀ ਉਮਰ ਕਾਫੀ ਜ਼ਿਆਦਾ ਛੋਟੀ ਸੀ ਇਸ ਕਰਕੇ। ਪਰ ਸਵਾਲ ਇੱਥੇ ਇਹ ਉੱਠਦਾ ਕਿ ਆਖਿਰਕਾਰ ਸਾਡੇ ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ।
ਜੀ ਬਿਲਕੁਲ, ਪੰਜਾਬ ਦੇ ਵਿੱਚ ਪਹਿਲਾਂ ਤਾਂ ਨਸ਼ਾ ਜਿਹੜਾ ਉਹ ਕਾਫੀ ਵਧਿਆ ਹੋਇਆ, ਦੂਸਰੇ ਪਾਸੇ ਅਜਿਹੇ ਮਾਮਲੇ ਵੀ ਅਕਸਰ ਹੀ ਸਾਹਮਣੇ ਆਉਂਦੇ ਰਹਿੰਦੇ ਨੇ। ਇੱਕ ਮਾਮਲਾ ਕੁਝ ਸਮਾਂ ਪਹਿਲਾਂ ਵੀ ਸਾਹਮਣੇ ਆਇਆ ਸੀ ਕਿ ਇੱਕ ਲੜਕੀ ਨੇ ਤਿੰਨ ਲੜਕਿਆਂ ਤੇ ਆਰੋਪ ਲਗਾਇਆ ਸੀ ਕਿ ਕੁੜੀ ਨਾ ਜਿਹੜੀ ਉਹ ਘਰੋਂ ਬਾਹਰ ਆਪਣਾ ਘਰ ਦਾ ਸਮਾਨ ਲੈਣ ਦੇ ਲਈ ਗਈ ਸੀ, ਪਰ ਰਸਤੇ ਦੇ ਵਿੱਚ ਨਾ ਅ, ਲ- ਲੜਕਿਆਂ ਦੇ ਵੱਲੋਂ ਉਸ ਨੂੰ ਰੋਕਿਆ ਗਿਆ ਤੇ ਉਸ ਦੇ ਨਾਲ ਜਬਰ ਜਨਾਹ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਤੀ ਕੀਤੀ ਗਈ ਸੀ। ਤੇ ਇਸ ਤੋਂ ਇਲਾਵਾ ਵੀ ਕਈ ਵਾਰ ਅਜਿਹੀਆਂ ਜਿਹੜੀਆਂ ਖਬਰਾਂ ਨੇ ਉਹ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਕਈ ਵਾਰ ਤੇ ਬਜ਼ੁਰਗ ਲੋਕ ਹੁੰਦੇ ਨੇ ਜਿਨ੍ਹਾਂ ਦੀ ਕਾਫੀ ਉਮਰ ਹੋ ਚੁੱਕੀ ਹੁੰਦੀ ਹੈ, ਉਹਨਾਂ ਦੇ ਵੱਲੋਂ ਬੱਚਿਆਂ ਦੇ ਨਾਲ ਜਿਹੜਾ ਇਸ ਤਰੀਕੇ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ ਤੇ ਇਹ ਸੱਚਮੁੱਚ ਨਾ ਚੀਜ਼ਾਂ ਕਾਫੀ ਵੱਧਦੀਆਂ ਹੋਈਆਂ ਹੀ ਨਜ਼ਰ ਆ ਰਹੀਆਂ ਨੇ।
ਹੂੰ
ਪੁਲਿਸ ਨੂੰ ਐਕਸ਼ਨ ਜ਼ਰੂਰ ਇਹਨਾਂ ਦੇ ਖਿਲਾਫ ਲੈਣਾ ਚਾਹੀਦਾ ਹੈ, ਹਰਕਤ ਦੇ ਵਿੱਚ ਆਉਣਾ ਚਾਹੀਦਾ ਹੈ ਕਿ ਜਿਹੜਾ ਨਾ ਹੁਣ ਸਮੇਂ ਦੇ ਵਿੱਚ ਕੁੜੀਆਂ ਆਪਣੇ ਆਪ ਨੂੰ ਨਾ ਘਰੋਂ ਬਾਹਰ ਨਿਕਲਣ ਤੇ ਨਾ ਸੁਰੱਖਿਅਤ ਮਹਿਸੂਸ ਨਹੀਂ ਕਰਦੀਆਂ, ਡਰਦੀਆਂ ਨੇ। ਖਾਸ ਕਰਕੇ ਰਾਤ ਦੇ ਸਮੇਂ ਤਾਂ ਉਹ ਸਫ਼ਰ ਕਰਨ ਤੋਂ ਇੰਨਾ ਕੁ ਜ਼ਿਆਦਾ ਡਰਦੀਆਂ ਨੇ ਕਿ ਜਿਹੋ ਜਿਹਾ ਹੁਣ ਮਾਹੌਲ ਬਣ ਚੁੱਕਾ ਹੈ, ਉਹਨਾਂ ਦੇ ਲਈ ਬਾਹਰ ਨਿਕਲਣਾ ਬਿਲਕੁਲ ਵੀ ਸੁਰੱਖਿਅਤ ਨਹੀਂ ਰਿਹਾ।
ਹੂੰ ਬਿਲਕੁਲ ਨੇਹਾ, ਲੜਕੀਆਂ ਆਪਣੇ ਆਪ ਨੂੰ ਬਿਲਕੁਲ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ ਨੇ, ਖਾਸ ਕਰਕੇ ਪੰਜਾਬ ਦੇ ਵਿੱਚ। ਹੁਣ ਇਹ ਜਿਹੜੀ ਗੁਰਦਾਸਪੁਰ ਦੇ ਧਾਰੀਵਾਲ ਤੋਂ ਘਟਨਾ ਸਾਹਮਣੇ ਆਈ ਕਿ ਗਿਆਰ੍ਹਵੀਂ ਦੇ ਵਿੱਚ ਪੜ੍ਹਦੀ ਇੱਕ ਲੜਕੀ ਦੇ ਨਾਲ ਨਾਬਾਲਗ ਲੜਕੇ ਨੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਲੜਕੀ ਨੇ ਫਿਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਭ ਕੁਝ ਦੱਸਿਆ ਤੇ ਫਿਰ ਪੁਲਿਸ ਨੇ ਹੁਣ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਉਸ ਨੂੰ ਆਬਜ਼ਰਵੇਸ਼ਨ ਹੋਮ ਭੇਜ ਦਿੱਤਾ। ਪਰ ਇੱਥੇ ਸਵਾਲ ਇਹ ਉੱਠਦਾ ਕਿ ਅੱਜ ਕੱਲ੍ਹ ਬੱਚਿਆਂ ਨੂੰ ਹੋ ਕੀ ਗਿਆ? ਹੁਣ ਉਹਨਾਂ ਨੂੰ ਮੋਬਾਈਲ ਫੋਨ ਦੇ ਦਿੱਤੇ ਜਾਂਦੇ ਨੇ, ਉਪਲਬਧ ਕਰਵਾ ਦਿੱਤੇ ਜਾਂਦੇ ਨੇ। ਹੁਣ ਜੇਕਰ ਬੱਚੇ ਦੇ ਕੋਲ ਮੋਬਾਈਲ ਫੋਨ ਹੈ ਜਾਂ ਲੈਪਟਾਪ ਹੈ ਜਾਂ ਕੰਪਿਊਟਰ ਹੈ, ਤਾਂ ਹੋ ਸਕਦਾ ਹੈ ਕਿ ਉਹ ਉਸ ਦਾ ਗਲਤ ਇਸਤੇਮਾਲ ਕਰੇ, ਕਿਉਂਕਿ ਉਸਨੂੰ ਪੂਰੀ ਜਾਣਕਾਰੀ ਨਹੀਂ ਹੈ। ਉਸਦੇ ਸਾਹਮਣੇ ਕੁਝ ਵੀ ਆ ਸਕਦਾ, ਉਹ ਦੇਖ ਸਕਦਾ ਹੈ ਅਤੇ ਆਹੀ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਭਟਕਾ ਰਹੀਆਂ ਨੇ।
ਜੀ।
ਭਟਕ ਜਾਂਦੇ ਨੇ ਬੱਚੇ ਤੇ ਫਿਰ ਅਜਿਹੀਆਂ ਵਾਰਦਾਤਾਂ ਨੂੰ, ਜਬਰ ਜਨਾਹ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਜੀ ਜੀ ਹਿਨਾ, ਤੁਸੀਂ ਇਹ ਗੱਲ ਤਾਂ ਸਹੀ ਕਹੀ ਹੈ ਕਿ ਬੱਚਿਆਂ ਦਾ ਨਾ ਅ, ਦਿਮਾਗ ਦੀ ਜੇਕਰ ਗੱਲ ਕਰੀਏ ਤਾਂ ਦਿਮਾਗ ਤੇ ਨਾ ਅ, ਮੋਬਾਈਲ ਫੋਨ ਕਾਫੀ ਅਸਰ ਪਾਉਂਦਾ, ਕਿਉਂਕਿ ਮੋਬਾਈਲ ਫੋਨ ਦੇ ਵਿੱਚ ਅੱਜ ਕੱਲ੍ਹ ਹਰ ਚੀਜ਼ ਹੀ ਬੱਚਾ ਦੇਖ ਸਕਦਾ ਹੈ, ਹਨਾ ਕਿਸੇ।
ਹੂੰ ਤਾਂ ਬਿਲਕੁਲ ਅੰਤ ਇਹੀ ਹੈ ਕਿ ਬੱਚਿਆਂ ਨੂੰ ਅਸੀਂ ਮੋਬਾਈਲ ਫੋਨ ਉਪਲਬਧ ਤਾਂ ਕਰਵਾ ਦਿੰਦੇ ਹਾਂ, ਪਰ ਉਹ ਕਰ ਕੀ ਰਹੇ ਨੇ, ਮੋਬਾਈਲ ਫੋਨਾਂ ਦੇ ਉੱਤੇ ਕੀ ਦੇਖ ਰਹੇ ਨੇ, ਇਸ ਦਾ ਜਿਹੜਾ ਧਿਆਨ ਹੈ ਉਹ ਮਾਪਿਆਂ ਨੂੰ ਹੀ ਰੱਖਣਾ ਪਵੇਗਾ। ਤਾਂ ਨੇਹਾ, ਸਮਾਂ ਘੱਟ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਹੋਰ ਗੱਲਾਂ ਬਾਤਾਂ ਕਰੀਏ। ਇੱਕ ਨਵੇਂ ਐਪੀਸੋਡ ਦੇ ਨਾਲ ਮੁੜ ਆਪਣੇ ਦਰਸ਼ਕਾਂ ਦੇ ਮੁਖਾਤਿਬ ਹੋਵਾਂਗੇ ਤੇ ਫਿਰ ਬਹੁਤ ਸਾਰੀਆਂ ਗੱਲਾਂ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਤੁਹਾਨੂੰ ਅੱਜ ਦੇ ਇਹ ਮੁੱਦੇ ਕਿਵੇਂ ਦੇ ਲੱਗੇ ਜਿਹੜੇ ਕਿ ਅਸੀਂ ਵਿਚਾਰੇ ਨੇ? ਇੱਕ ਨਵੇਂ ਐਪੀਸੋਡ ਦੇ ਨਾਲ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਤੁਸੀਂ ਜੁੜੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.